ਤੁਸੀਂ ਦੇਖ ਰਹੇ ਹੋ Star News 18 ਚੈਨਲ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਕਰ ਰਹੇ ਹਨ ਮੋਹਾਲੀ ਦੇ ਕਈ ਪੀਜੀ ਮਾਲਕ। ਬਲਵਿੰਦਰ ਕੁੰਬੜਾ ਨੇ ਕਿਹਾ, ਮੋਹਾਲੀ 'ਚ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਧੜਲੇ ਨਾਲ ਬਣ ਰਹੀਆਂ ਬਹੁਮੰਜ਼ਿਲੀ ਇਮਾਰਤਾਂ, ਮੋਹਾਲੀ 'ਚ ਸਿਰਫ 13 ਪੀਜੀ ਮਨਜ਼ੂਰ। ਪਿੰਡ ਕੁੰਬੜਾ ਵਿੱਚ ਜਦੋਂ ਪੀਜੀ ਮਾਲਕ ਛੇਵੀਂ ਮੰਜ਼ਿਲ ਤੇ ਲਗਾਉਣ ਲੱਗਿਆ ਸੀ ਮੋਬਾਈਲ ਟਾਵਰ, ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਕੀਤਾ ਹੰਗਾਮਾ। ਹੰਗਾਮੇ ਤੋਂ ਬਾਅਦ ਥਾਣਾ ਫੇਸ 8 ਦੀ ਪੁਲਿਸ ਨੇ ਮੌਕੇ ਤੇ ਮੋਬਾਈਲ ਟਾਵਰ ਦਾ ਚੱਲਦਾ ਕੰਮ ਰੁਕਵਾਇਆ। ਤੁਸੀਂ ਦੇਖ ਰਹੇ ਹੋ Star News 18 ਚੈਨਲ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਅੱਜ ਮਿਤੀ 30 ਅਪ੍ਰੈਲ ਨੂੰ ਪਿੰਡ ਕੁੰਬੜਾ, ਸੈਕਟਰ 68 ਮੋਹਾਲੀ ਵਿਖੇ ਉਸ ਵੇਲੇ ਭਾਰੀ ਹੰਗਾਮਾ ਹੋਇਆ, ਜਦ ਪਿੰਡ ਦੇ ਲੋਕਾਂ ਦੀ ਨਗਰ ਨਿਗਮ ਅਧਿਕਾਰੀਆਂ ਅਤੇ ਪਿੰਡ ਦੇ ਕਿਸੇ ਵੀ ਐਮਸੀ ਨੇ ਨਾ ਸੁਣੀ। ਪਿੰਡ ਵਿੱਚ ਨਾਈਆਂ ਵਾਲੇ ਮਹੱਲੇ ਨੇੜੇ ਨਗਰ ਖੇੜਾ ਵਿੱਚ ਜੱਗੀ ਮਾਣਕਪੁਰ ਕਲਰ ਵਾਲੇ ਦੀ 6 ਮੰਜ਼ਲਾ ਬਸੰਤੀ ਕੰਪਲੈਕਸ ਪੀਜੀ ਤੋਂ ਮਹੱਲਾ ਨਿਵਾਸੀ ਬਹੁਤ ਪਰੇਸ਼ਾਨ ਹੋ ਰਹੇ ਹਨ। ਪਹਿਲਾਂ ਤਾਂ ਪੀਜੀ ਮਾਲਕ ਨੂੰ ਨਜਾਇਜ਼ ਉਸਾਰੀ ਕਰਨ ਤੋਂ ਰੋਕਿਆ ਗਿਆ, ਪਰ ਉਹ ਨਹੀਂ ਰੁਕਿਆ। ਉਸਨੇ ਉੱਚੀ ਇਮਾਰਤ ਬਣਾ ਕੇ ਇਮਾਰਤ ਦੇ ਨਾਲ ਲੱਗਦੇ ਤਿੰਨ ਚਾਰ ਘਰਾਂ ਨੂੰ ਤਬਾਹ ਕੀਤਾ। ਜਦੋਂ ਮੁਹੱਲੇ ਵਾਲੇ ਉਸ ਦੇ ਖਿਲਾਫ ਦਰਖਾਸਤ ਦੇਣ ਲੱਗੇ ਤਾਂ ਉਸਨੇ ਦੋ ਤਿੰਨ ਘਰਾਂ ਦੀ ਰਿਪੇਅਰ ਕਰਵਾਈ। ਪਰ ਅੱਜ ਉਸ ਵੇਲੇ ਹੱਦ ਹੋ ਗਈ ਜਦੋਂ ਇਸ ਮਾਲਕ ਨੇ ਰਾਤ ਵੇਲੇ ਆਪਣੇ ਪੀਜੀ ਉੱਤੇ ਕਿਸੇ ਮੋਬਾਈਲ ਕੰਪਨੀ ਦਾ ਟਾਵਰ ਲਗਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਮੁਹੱਲਾ ਵਾਸੀਆਂ ਨੇ ਮਿਤੀ 29 ਅਪ੍ਰੈਲ ਦੀ ਰਾਤ ਲਗਭਗ 8 ਵਜੇ ਲੇਬਰ ਨੂੰ ਟਾਵਰ ਲਾਉਣ ਤੋਂ ਰੋਕਿਆ, ਪਰ ਨਾ ਰੁਕਣ ਤੇ ਥਾਣਾ ਫੇਸ 8 ਦੀ ਪੁਲਿਸ ਨੂੰ ਬੁਲਾਉਣਾ ਪਿਆ। ਪੁਲਿਸ ਨੇ ਆ ਕੇ ਚੱਲਦਾ ਕੰਮ ਰੁਕਵਾਇਆ। ਇਸ ਮੌਕੇ ਪਿੰਡ ਦੇ ਵਸਨੀਕ ਅਤੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬਹੁਤ ਸਾਰੀਆਂ ਪੀਜੀ ਗੈਰ ਕਾਨੂੰਨੀ ਬਣੀਆਂ ਹੋਈਆਂ ਹਨ, ਜਿਸ ਦੀਆਂ ਮੈਂ ਬਹੁਤ ਵਾਰ ਸੂਚਨਾ ਅਧਿਕਾਰ ਐਕਟ 2005 ਰਾਹੀਂ ਸੂਚਨਾਵਾਂ ਮੰਗੀਆਂ, ਪਰ ਨਗਰ ਨਿਗਮ ਦੇ ਭ੍ਰਿਸ਼ਟ ਅਫਸਰਾਂ ਨੇ ਮੈਨੂੰ ਜਾਣਕਾਰੀ ਨਹੀਂ ਦਿੱਤੀ। ਮੋਹਾਲੀ ਸੂਚਨਾ ਅਧਿਕਾਰ ਕਮਿਸ਼ਨ ਪੰਜਾਬ ਤੋਂ ਵੀ ਮੰਗ ਕੀਤੀ, ਪਰ ਕਿਸੇ ਨੇ ਵੀ ਮੈਨੂੰ ਇਹ ਸੂਚਨਾਵਾਂ ਨਹੀਂ ਦਿੱਤੀਆਂ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇੱਕ ਕੇਸ ਪਿੰਡ ਬਲੌਂਗੀ ਦੇ ਵਸਨੀਕ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਾਇਆ ਹੋਇਆ ਹੈ, ਜਿਸ ਵਿੱਚ ਬਲੌਂਗੀ ਤੋਂ ਇਲਾਵਾ ਨਗਰ ਨਿਗਮ ਅਧੀਨ ਆਉਂਦੇ ਛੇ ਪਿੰਡਾਂ ਮੋਹਾਲੀ, ਸ਼ਾਹੀ ਮਾਜਰਾ, ਮਦਨਪੁਰ, ਮਟੌਰ, ਸੋਹਾਣਾ ਅਤੇ ਕੁੰਬੜਾ ਆਦਿ ਹਨ, ਜਿਸ ਵਿੱਚ ਪੁੱਡਾ ਅਤੇ ਕਮਿਸ਼ਨਰ ਨਗਰ ਨਿਗਮ ਮੋਹਾਲੀ ਨੂੰ ਪਾਰਟੀ ਬਣਾਇਆ ਗਿਆ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਮੋਹਾਲੀ ਵਿੱਚ ਸਿਰਫ ਤੇ ਸਿਰਫ 13 ਪੀਜੀ ਹੀ ਰਜਿਸਟਰਡ ਹਨ, ਬਾਕੀ ਸਾਰੀਆਂ ਪੀਜੀ ਨਜਾਇਜ਼ ਬਣੀਆਂ ਹੋਈਆਂ ਹਨ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਇਹਨਾਂ ਪੀਜੀ ਦੇ ਮਾਲਕਾਂ ਤੋਂ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਨੇ ਕਰੋੜਾਂ ਰੁਪਏ ਦੀ ਰਿਸ਼ਵਤ ਲਈ ਹੋਵੇਗੀ। ਇਸ ਸਮੇਂ ਬਲਵਿੰਦਰ ਕੁੰਬੜਾ ਨੇ ਪ੍ਰੈਸ ਦੇ ਸਾਹਮਣੇ ਮਾਨਯੋਗ ਹਾਈ ਕੋਰਟ ਦੇ ਆਰਡਰ ਵੀ ਦਿਖਾਏ ਤੇ ਉਹਨਾਂ ਪ੍ਰੈਸ ਰਾਹੀਂ ਮਾਨਯੋਗ ਹਾਈ ਕੋਰਟ ਨੂੰ ਅਪੀਲ ਕੀਤੀ ਕਿ ਲੋਕਾਂ ਨੂੰ ਨਿਆਂ ਇਨਸਾਫ ਦਿਵਾਇਆ ਜਾਵੇ ਤੇ ਭ੍ਰਿਸ਼ਟਾਚਾਰ ਕਰਨ ਵਾਲੇ ਉੱਚ ਅਧਿਕਾਰੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਨਜਾਇਜ਼ ਬਣੇ ਹੋਏ ਪੀਜੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਇਸ ਮਾਮਲੇ ਦੇ ਸੰਬੰਧ ਵਿੱਚ ਇੱਕ ਦਰਖਾਸਤ ਮਾਨਯੋਗ ਕਮਿਸ਼ਨਰ ਨਗਰ ਨਿਗਮ ਮੋਹਾਲੀ ਅਤੇ ਇੱਕ ਦਰਖਾਸਤ ਐਸਐਚਓ ਥਾਣਾ ਫੇਸ 8 ਨੂੰ ਦਿੱਤੀ ਗਈ। ਇਸ ਸਮੇਂ ਮੈਡਮ ਰਜਨੀ, ਅਮਰ ਸਿੰਘ, ਮਨਪ੍ਰੀਤ ਕੌਰ, ਹਰਬੰਸ ਸਿੰਘ, ਬਲਜੀਤ ਕੌਰ, ਦਵਿੰਦਰ ਕੌਰ, ਗੁਰਨਾਮ ਕੌਰ, ਸਾਬਕਾ ਬਲਾਕ ਸੰਮਤੀ ਮੈਂਬਰ ਸੁਰਿੰਦਰ ਸਿੰਘ, ਹਰਪ੍ਰੀਤ ਸਿੰਘ, ਰਘਵੀਰ ਸਿੰਘ, ਗੁਰਮੀਤ ਸਿੰਘ, ਸੁਰਜੀਤ ਸਿੰਘ, ਮਨਿੰਦਰ ਸਿੰਘ, ਰਣਜੀਤ, ਸੁਰਿੰਦਰ ਕੌਰ, ਮਨਦੀਪ ਸਿੰਘ, ਸੋਨੂ ਕੁੰਬੜਾ, ਗੁਰਜੰਟ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਅੱਜ ਕੁੰਬੜਾ ਪਿੰਡ ਦੀ ਇਹ ਰਿਪੋਰਟ ਵਿੱਚ ਲਗਾਏ ਰੋਸ ਧਰਨੇ ਦੀ ਵਿਸ਼ੇਸ਼ ਰਿਪੋਰਟ ਵਿਸਥਾਰ ਸਹਿਤ।
ਨਗਰ ਨਿਗਮ ਮੋਹਾਲੀ ਮੁਰਦਾਬਾਦ! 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 ਬਹੁਤ ਹੀ ਸਤਿਕਾਰਯੋਗ ਸਾਰੇ ਪ੍ਰੈਸ ਵਾਲੇ ਵੀਰ, ਤੁਹਾਡੇ ਰਾਹੀਂ ਜਿਹੜੀ ਹੈ ਪਿੰਡ ਕੁੰਬੜਾ ਦੀ ਅੱਜ ਆਵਾਜ਼ ਸੈਕਟਰ 68 ਦੀ, ਜਿਹੜੀ ਤੁਹਾਡੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਪਾਉਣ ਵਾਸਤੇ ਤੇ ਨਗਰ ਨਿਗਮ ਮੋਹਾਲੀ ਦੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਤੱਕ ਪਹੁੰਚਾਉਣ ਵਾਸਤੇ ਤੁਹਾਡਾ ਸਹਿਯੋਗ ਦੀ ਲੋੜ ਹੈ। ਤੇ ਅੱਜ ਜਿਹੜੀ ਕੁੰਬੜਾ ਪਿੰਡ 'ਚ ਨਾਈਆਂ ਵਾਲਾ ਮਹੱਲਾ ਸ਼ਾਇਦ ਖੇੜੇ ਦੇ ਨੇੜੇ, ਖੇੜਾ ਨਗਰ ਖੇੜੇ ਦੇ ਨੇੜੇ ਇੱਕ ਪੀਜੀ ਬਣੀ ਹੋਈ ਹੈ ਤੇ ਉਹਦੇ ਪੀਜੀ ਦੇ ਜਿਹੜਾ ਮਾਲਕ ਹੈ ਮਾਣਕਪੁਰ ਕਲਰ ਤੋਂ ਹੈ, ਜੱਗੀ ਨਾਂ ਦਾ ਮੁੰਡਾ ਗਾ। ਤੇ ਉਹਦਾ ਜਿਹੜੀ ਹੈ 6 ਮੰਜ਼ਿਲਾਂ ਪਹਿਲਾਂ ਬਿਲਡਿੰਗ ਬਣ ਗਈ, ਸੱਤਵੀਂ ਮੰਜ਼ਿਲ ਤੇ ਸ਼ਾਇਦ ਉਹਨਾਂ ਨੇ ਮੋਮਟੀ ਬਣਾਈ ਵੀ ਹੈ ਤੇ ਉੱਤੇ ਹਲੇ ਟਾਵਰ ਜਿਹੜਾ ਲਾ ਰਿਹਾ ਕਿਸੇ ਕੰਪਨੀ ਦਾ, ਜਿਹੜਾ ਟਾਵਰ ਲਾਉਣ ਜਾ ਰਿਹਾ ਹੈਗਾ ਵੀ ਕਿਸੇ ਮੋਬਾਈਲ ਤੋਂ ਕੰਪਨੀ ਦਾ। ਤੇ ਜਦੋਂ ਮਹੱਲਾ ਵਾਸੀਆਂ ਨੇ ਉਹਦਾ ਵਿਰੋਧ ਕੀਤਾ ਕੱਲ, ਤਾਂ ਉਹ ਜਿਹੜਾ ਮਹੱਲਾ ਵਾਸੀਆਂ ਨੇ ਵਿਰੋਧ ਕਰਨ ਤੋਂ ਵੀ ਬੰਦਾ ਨਾ ਹਟਿਆ ਤੇ ਨਾ ਉਹਦੀ ਲੇਬਰ ਹਟੀ। ਰਾਤ ਮਹੱਲਾ ਵਾਸੀਆਂ ਨੂੰ 8:30, 9 ਵਜੇ ਥਾਣਾ ਫੇਸ 8 ਦੀ ਪੁਲਿਸ ਨੂੰ ਬੁਲਾਉਣਾ ਪਿਆ। ਮੈਂ ਵੀ ਐਸਐਚਓ ਦੇ ਧਿਆਨ 'ਚ ਜਿਹੜਾ 10 ਵਜੇ ਰਾਤ ਕੇਸ ਲਿਆ ਵੀ ਇਹ ਨਾ ਹੋਵੇ ਕਿ ਉੱਥੇ ਲੜਾਈ ਝਗੜਾ ਹੋ ਜਾਵੇ, ਪਬਲਿਕ ਜਿਹੜੀ ਹੈ, ਲੋਕ ਪਰੇਸ਼ਾਨ ਹੋ ਰਹੇ, ਇਕੱਠੇ ਹੋਏ ਹੋਏ ਹੈ, ਉਹ ਬੰਦਾ ਜ਼ਬਰਦਸਤੀ ਟਾਵਰ ਲਾ ਰਿਹਾ। ਪਹਿਲਾਂ ਤਾਂ ਜਿਹੜੀਆਂ ਬਣੀਆਂ ਬਹੁਮੰਜ਼ਿਲਾ ਇਮਾਰਤਾਂ ਇਹੀ ਜਿਹੜੀਆਂ ਅਨਲੀਗਲ ਹੈ, ਗਲਤ ਹੈ, ਗੈਰ ਕਾਨੂੰਨੀ ਹੈ। ਅਸੀਂ ਜਿਹੜੀਆਂ ਗੈਰ ਕਾਨੂੰਨੀ ਇਮਾਰਤਾਂ ਨੇ, ਇੱਕ ਬਲੌਂਗੀ ਤੇ ਸ਼ਾਇਦ ਕੇਸ ਪਾਇਆ ਜਿਹਦਾ ਹਾਈ ਕੋਰਟ 'ਚ ਕੇਸ ਵੀ ਹੈ ਤੇ ਹਾਈ ਕੋਰਟ 'ਚ ਜਿਹੜਾ ਨੋਟਿਸ ਪੁੱਡਾ ਨੂੰ ਤੇ ਨਗਰ ਨਿਗਮ ਕਮਿਸ਼ਨਰ ਨੂੰ ਵੀ ਹੋ ਗਿਆ। ਤੇ ਆਹ ਜਿਹੜੀਆਂ ਆਰਡਰਾਂ ਦੀਆਂ ਕਾਪੀਆਂ ਵੀ ਮੇਰੇ ਕੋਲ ਨੇ, ਮੈਂ ਤੁਹਾਨੂੰ ਦੇ ਰਿਹਾ। ਤੇ ਕੱਲ ਇੱਕ ਦੋ ਖਬਰ ਕਿਤੇ ਲੱਗੀ ਹੈ, ਉਹਦੇ ਵੀ ਸਾਰੀ ਡਿਟੇਲ ਹੈਗੀ, ਤਾਂ ਕਿ ਜਿਹੜੇ ਲੋਕ ਐ ਬਹੁਤ ਪਰੇਸ਼ਾਨ ਹੋਏ ਵੇ, ਜਿਨ੍ਹਾਂ ਦੇ ਮਕਾਨਾਂ 'ਚ ਨਾਲ ਤਰੇੜਾਂ ਆ ਰਹੀਆਂ, ਦਰਜਾਂ ਆ ਰਹੀਆਂ ਨੇ। ਪਹਿਲਾਂ ਤਾਂ ਜਿਹੜੀਆਂ ਬਹੁ ਮੰਜ਼ਲੀਆਂ ਇਮਾਰਤਾਂ, 7-7, 8-8 ਮੰਜ਼ਿਲਾਂ ਇਮਾਰਤਾਂ ਗੀਆਂ, ਉਹ ਗੈਰ ਕਾਨੂੰਨੀ ਨੇ। ਤੇ ਦੂਜੀਆਂ ਜਿਹੜੇ ਮਾਲਕ ਹੈਗੇ ਬਾਹਰ ਤੋਂ ਆ ਕੇ, ਜਿਹੜੇ ਪਿੰਡ ਦੇ ਲੋਕਲ ਲੋਕ ਹੈ, ਜਿਹੜੇ ਇੱਥੇ ਰਹਿਣ ਵਾਲੇ ਆ, ਮੌਜੂਦਾ ਗਰੀਬ ਲੋਕ ਨੇ, ਉਹ ਬਹੁਤ ਤੰਗ ਪਰੇਸ਼ਾਨ ਹੋਏ ਨੇ, ਜਿਨ੍ਹਾਂ ਦੇ ਮਕਾਨਾਂ 'ਚ ਬਹੁਤ ਸਾਰਾ ਨੁਕਸਾਨ ਹੋਇਆ ਤੇ ਮਕਾਨ ਮਾਲਕ ਕੋਈ ਭਰਪਾਈ ਜਿਹੜਾ ਉਹਨਾਂ ਦੀ ਕਰਨ ਨੂੰ ਤਿਆਰ ਨਹੀਂ ਤੇ ਪ੍ਰਸ਼ਾਸਨ ਸੁਣਨ ਨੂੰ ਤਿਆਰ ਨਹੀਂ। ਤੇ ਮੈਂ ਵੀ ਪਹਿਲਾਂ ਨਗਰ ਨਿਗਮ ਮੋਹਾਲੀ ਕੋਲੇ ਬਹੁਤ ਸਾਰੀਆਂ ਦਰਖਾਸਤਾਂ ਦਈਆਂ ਵੀ ਜਿਹੜੀਆਂ ਗੈਰ ਕਾਨੂੰਨੀ ਇਮਾਰਤਾਂ ਬਣ ਰਹੀਆਂ, ਇਹਨਾਂ ਨੂੰ ਰੋਕਿਆ ਜਾਵੇ, ਪਰ ਜਿਹੜੇ ਭ੍ਰਿਸ਼ਟਾਚਾਰ ਅਫਸਰ, ਜਿਹੜੇ ਐਸਡੀਓ ਹੋਣ, ਐਕਸੀਅਨ ਹੋਣ ਜਾਂ ਬਿਲਡਿੰਗ ਇੰਸਪੈਕਟਰ ਹੋਣ, ਉਹ ਮੋਟੀਆਂ ਰਕਮਾਂ ਲੈ ਕੇ ਇਹਨਾਂ ਤੋਂ ਜਿਹੜੀਆਂ ਗੈਰ ਕਾਨੂੰਨੀ ਇਮਾਰਤਾਂ ਬਣਾ ਦਿੰਦੇ। ਤੇ ਅੱਜ ਉਹਨਾਂ ਨੂੰ ਜਿਹੜੀ ਹੈਗੀ ਆ ਹਾਈ ਕੋਰਟ 'ਚ ਜਿਹੜਾ ਅਸੀਂ ਦੇਖ ਰਹੇ ਹਾਂ, ਆਪਣਾ ਵੀ ਰਿਕਾਰਡ ਪੇਸ਼ ਕਰਾਂਗੇ ਤੇ ਸ਼ਾਇਦ ਅਸੀਂ ਵਿੱਚ ਪਾਰਟੀ ਬਣਨ ਦਾ ਵੀ ਅਸੀਂ ਐਪਲੀਕੇਸ਼ਨ ਲਾ ਦਈਏ। ਉਹ ਵੀ ਅਸੀਂ ਵਿਚਾਰ ਕੀਤਾ ਰਾਤ ਵੀ ਅਸੀਂ ਪਾਰਟੀ ਬਣ ਜਾਈਏ, ਤਾਂ ਕਿ ਸਾਡੇ ਕੋਲ ਬਹੁਤ ਸਾਰਾ ਰਿਕਾਰਡ ਨਗਰ ਨਿਗਮ ਮੋਹਾਲੀ ਦਾ ਪਿਆ, ਜਿਹਦੇ 'ਚ ਕੋਈ ਵੀ ਰਿਪਲਾਈ ਆਰਟੀਆਈ ਤੱਕ ਵੀ ਨਹੀਂ ਦਿੰਦੇ, ਕਿਸੇ ਤਰ੍ਹਾਂ ਰਿਪਲਾਈ ਨਹੀਂ ਦਿੰਦੇ, ਜਵਾਬ ਦੇਣ ਨੂੰ ਤਿਆਰ ਨਹੀਂ। ਸਾਰਾ ਪੁਲੰਦਾ ਤੁਹਾਡੇ ਸਾਹਮਣੇ। ਤੇ ਇਹ ਪਿੰਡ ਵਾਸੀਆਂ ਦੀ ਮੰਗ ਹੈ, ਜੇਕਰ ਇਹ ਟਾਵਰ ਇਹਨੇ ਤਾਂ ਕੀ ਕਰਨਾ ਸੀ, ਜੇ ਕੋਈ ਹੋਰ ਵੀ ਪੀਜੀ ਮਾਲਕ ਟਾਵਰ ਲਾਉਣ ਦੀ ਗੱਲ ਕਰੇਗਾ ਤਾਂ ਉਹਦੇ ਖਿਲਾਫ ਜਿਹੜਾ ਪੂਰਾ ਜ਼ੋਰ ਦਾ ਵਿਰੋਧ ਹੋਊਗਾ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਤੇ ਨਗਰ ਨਿਗਮ ਮੋਹਾਲੀ ਕਮਿਸ਼ਨਰ ਨੂੰ ਵੀ ਅਪੀਲ ਹੈ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਕਿ ਮਹੱਲਾ ਵਾਸੀਆਂ ਦੀ ਸੁਣਵਾਈ ਹੋਣੀ ਚਾਹੀਦੀ।
ਕੁੰਬੜਾ ਸਾਹਿਬ, ਇਕੱਲੇ ਕੁੰਬੜੇ ਨਹੀਂ, ਸੁਹਾਣੇ, ਬਲੌਂਗੀ, ਸ਼ਾਹੀ ਮਾਜਰਾ ਵੀ ਇੱਥੇ ਚਾਰ ਚਾਰ ਛੇ ਛੇ ਮੰਜ਼ਿਲਾਂ ਬਿਲਡਿੰਗਾਂ ਨੇ ਤੇ ਨਾ ਉੱਥੇ ਪਾਰਕਿੰਗ ਨੂੰ ਕੋਈ ਜਗ੍ਹਾ। ਤੁਹਾਨੂੰ ਲੱਗਦਾ ਨਹੀਂ ਮਿਲੀ ਭੁਗਤ ਨਾਲ ਚੱਲ ਰਿਹਾ ਪ੍ਰਸ਼ਾਸਨ?
ਇਸ ਕੇਸ 'ਚ ਜਿਹੜਾ ਸਾਡਾ ਜਿਹੜਾ ਹਾਈ ਕੋਰਟ ਕੇਸ ਪਾਇਆ ਬੰਦੇ ਨੇ, ਉਹਨੇ ਬਲੌਂਗੀ ਪਲੱਸ, ਬਲੌਂਗੀ ਹਲੇ ਨਗਰ ਨਿਗਮ ਤੋਂ ਬਾਹਰ ਹੈ, ਉਹ ਤੋਂ ਇਲਾਵਾ 6 ਪਿੰਡ, ਜਿਵੇਂ ਮਦਨਪੁਰ ਆ ਗਿਆ, ਮਟੌਰ ਆ ਗਿਆ, ਸ਼ਾਹੀ ਮਾਜਰਾ ਆ ਗਿਆ ਤੇ ਕੁੰਬੜਾ ਆ ਗਿਆ, ਸੁਹਾਣਾ ਆ ਗਿਆ। ਉਹ ਤੋਂ ਜਿਹੜਾ ਨਗਰ ਨਿਗਮ ਦੇ 6 ਪਿੰਡ, 6 ਪਿੰਡਾਂ ਦਾ ਕੇਸ ਪਿਆ, ਜਿਹਦੇ 'ਚ ਸਾਡਾ ਪਿੰਡ ਕੁੰਬੜਾ ਵੀ ਇਹਦੇ 'ਚ ਮੈਂਸ਼ਨ ਹੈ। ਤੇ ਜਿਹੜੀ ਲੋਕਾਂ ਕੀ ਕਰਦੇ ਨੇ, ਕਿਰਾਏ ਦਾ ਦੇਖੋ ਆਪ ਲੈਣਾ ਪੀਜੀ ਮਾਲਕ ਨੇ, ਗਲੀ ਨੂੰ ਸੜਕ ਨੂੰ ਯੂਜ਼ ਕਰ ਰਹੇ ਲੋਕ, ਪਬਲਿਕ ਜਿਹੜੀ ਆਉਣ ਜਾਣ ਤੋਂ ਵੀ ਦੁਖੀ ਹੋਈ ਵੀ, ਸਾਰੀਆਂ ਗਲੀਆਂ 'ਚ ਕਾਰਾਂ, ਗੱਡੀਆਂ, ਮੋਟਰਸਾਈਕਲਾਂ ਨਾਲ ਭਰੀ ਪਈ ਹੈ। ਜੇ ਕੋਈ ਰਾਤ ਨੂੰ ਵਿਅਕਤੀ ਬਿਮਾਰ ਹੋ ਜਾਏ, ਕੋਈ ਲੇਡੀਜ਼ ਬਿਮਾਰ ਹੋ ਜਾਏ, ਬੱਚਾ ਬਿਮਾਰ ਹੋ ਜਾਏ, ਉਹਨੂੰ ਆਪਣੇ ਬੱਚੇ ਲਿਜਾਣ ਵਾਸਤੇ ਰਸਤਾ ਵੀ ਖਾਲੀ ਨਹੀਂ ਕਈ ਵਾਰੀ।
ਇਹਦੇ ਗੋਲੀਆਂ ਵੀ ਚੱਲੀਆਂ ਸੀ, ਪਤਾ ਲੱਗਿਆ ਕਿ ਵਕੀਲ ਦੀ ਮੌਤ ਵੀ ਹੋ ਗਈ ਸੀ ਪਾਰਕਿੰਗ ਨਾਲ।
ਗੋਲੀ ਜਿਹੜੀ ਹੈਗੀ, ਹਾਂ, ਇਹ ਗੱਲ ਹੋਈ ਸੀ ਬਲੌਂਗੀ ਜਿਹੜਾ ਹਾਦਸਾ ਵਾਪਰਿਆ, ਬਲੌਂਗੀ ਵਾਲੇ ਕੇਸ ਨੂੰ ਲੈ ਕੇ ਹੀ, ਉਹਨੂੰ ਪਲੀ ਲੈ ਕੇ ਹੀ ਬੰਦੇ ਨੇ ਜਿਹੜਾ ਕੇਸ ਪਾਇਆ ਸੀ। ਸ਼ਾਇਦ ਕੋਈ ਉੱਥੇ ਨਾਂ ਦਾ ਮੇਰਾ ਨਾਂ ਜਾਣਕਾਰ ਹੈਗਾ, ਪਰ ਲੇਕਿਨ ਮੈਨੂੰ ਜਦ ਕੱਲ ਇਹ ਆਰਡਰ ਮਿਲੇ ਨੇ, ਮੈਂ ਆਰਡਰ ਇੱਕ ਜੱਜਮੈਂਟ ਕਢਾਈ ਹੈ, ਤਾਂ ਹੌਲੀ ਹੌਲੀ ਉਹ ਬੰਦੇ ਨਾਲ ਕਨਫਰਮ ਕਰਕੇ ਸਾਰਾ ਕੁਝ ਦੱਸਾਂਗੇ।
ਤੁਹਾਡਾ?
ਮਨਪ੍ਰੀਤ ਕੌਰ ਹੈ ਜੀ।
ਅੱਛਾ ਮਨਪ੍ਰੀਤ ਜੀ, ਕੀ ਕਹਿਣਾ ਚਾਹੋਗੇ?
ਇਹ ਸਾਡੇ ਘਰ ਦੇ ਨਾਲ ਇਹ ਟਾਵਰ ਲੱਗ ਰਿਹਾ ਜੀ ਏਅਰਟੈਲ ਕੰਪਨੀ ਦਾ। ਇਹ ਸਾਨੂੰ ਇਹ ਦਿੱਕਤ ਹੈ ਵੀ ਇਹ ਤਾਂ ਤੁਹਾਨੂੰ ਸਭ ਨੂੰ ਪਤਾ, ਅੱਜ ਕੱਲ੍ਹ ਬੱਚੇ ਬੱਚੇ ਨੂੰ ਪਤਾ ਵੀ ਇਹ ਤੋਂ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ, ਕੈਂਸਰ, ਅਟੈਕ, ਬੱਚਿਆਂ ਨੂੰ ਵੀ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ। ਅਸੀਂ ਚਾਹੁੰਦੇ ਵੀ ਇਹ ਟਾਵਰ ਸਾਡੇ ਘਰ ਦੇ ਨਾਲ ਨਾ ਲੱਗੇ। ਹੁਣ ਉਹ ਕਹਿ ਰਹੇ ਹੈ ਜੀ ਇਹ ਤੁਹਾਡੇ ਇੱਥੇ ਨਹੀਂ ਟਾਵਰ ਲੱਗੂ ਤੇ ਕਿਸੇ ਹੋਰ ਪਾਸੇ ਲਾ ਦੂੰਗੇ। ਇਹ ਵੀ ਦੇਖੋ ਬਹੁਤ ਬੜੀ ਗਲਤੀ ਹੈ, ਬਿਮਾਰੀ ਇੱਥੇ ਨਹੀਂ ਤੁਹਾਨੂੰ ਉੱਧਰ ਤੋਂ ਆ ਜਾਣੀ। ਅਸੀਂ ਚਾਹੁੰਦੇ ਕਿ ਵੀ ਇਹ ਟਾਵਰ ਲੱਗਣਾ ਨਹੀਂ ਚਾਹੀਦਾ।
ਟਾਵਰ ਲੱਗੇ ਮੀਂਹ ਹਨੇਰੀ ਕਰਕੇ ਡਿੱਗ ਕੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਹਾਂਜੀ, ਹਾਦਸਾ ਵੀ ਹੋ ਸਕਦਾ। ਤੁਹਾਨੂੰ ਪਤਾ ਸਾਡੇ ਪਹਿਲਾਂ ਇਸ ਚੀਜ਼ ਦੇ ਨਾਲ ਬਹੁਤ ਹਨੇਰੀ ਦੇ ਨਾਲ ਟੈਂਕੀਆਂ ਵੀ ਗਿਰੀਆਂ, ਜਦੋਂ ਸਾਡੇ ਉੱਥੇ ਬੱਚੇ ਬਚ ਗਏ ਸੱਟ ਫੇਟ ਤੋਂ, ਸਾਡੇ ਮੋਟਰਸਾਈਕਲ ਟੁੱਟੇ, ਮੰਜੇ ਟੁੱਟੇ ਉਸ ਟਾਈਮ ਵੀ।
ਜੇ ਤੁਹਾਡੀ
ਇਸੀ ਪੀਜੀ ਤੋਂ ਗਿਰੇ ਸੀ ਟੈਂਕੀ ਹਵਾ ਦੇ ਨਾਲ।
ਜੇ ਤੁਹਾਡੀ ਜਿਹੜੇ ਜੋ ਨਜਾਇਜ਼ ਪੀਜੀ ਬਣਦੇ ਉਹਨਾਂ ਦੇ ਟਾਵਰ ਹੈ, ਤੁਸੀਂ ਆਵਾਜ਼ ਚੱਕੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਜਨੀ ਹੈ ਜੀ। ਦੇਖੋ ਜੀ, ਅਸੀਂ ਪਿਆਰ ਨਾਲ ਕਹਿੰਦੇ ਆ ਵੀ ਇਹ ਉਹਨਾਂ ਨੂੰ ਵੀ ਪਤਾ ਵੀ ਇਹ ਕਿੰਨਾ ਕੁ ਸਾਡੇ ਲਈ ਹਾਰਮਫੁੱਲ ਹੈ ਔਰ ਕਿੰਨਾ ਕੁ ਲਾਭਦਾਇਕ ਹੈ, ਹਨਾ। ਦੇਖੋ, ਬੱਚੇ ਆ, ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਇਹ 'ਚੋਂ ਜਿਹੜੀ ਰੇਡੀਏਸ਼ਨ ਨਿਕਲਦੀ ਹੈ ਉਹਦੇ ਕਿੰਨਾ ਇਫੈਕਟ ਪੈਂਦਾ। ਪੜ੍ਹੇ ਲਿਖੇ ਨੇ ਜੀ ਪੀਜੀਆਂ ਵਾਲੇ ਵੀ ਸਭ, ਉਹਨਾਂ ਨੂੰ ਪਤਾ। ਅਸੀਂ ਇਹੀ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਕਿਰਪਾ ਕਰਕੇ ਤੁਸੀਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਨਾ ਲਾਓ। ਪਹਿਲੀ ਗੱਲ ਤਾਂ ਮੁਹੱਲੇ 'ਚ ਲਾ ਨਹੀਂ ਸਕਦੇ ਜੀ ਜਿੱਥੇ ਰਿਹਾਇਸ਼ੀ ਇਲਾਕਾ ਹੈ। ਠੀਕ ਹੈ, ਰਿਕੁਐਸਟ ਤੁਹਾਡੇ ਥਰੂ ਇਹੀ ਹੈ ਵੀ ਸਾਡੇ ਪਿੰਡ 'ਚ ਨਹੀਂ ਪੀਜੀ ਲੱਗਣਾ ਚਾਹੀਦਾ, ਆਹ ਲੱਗਣਾ ਚਾਹੀਦਾ ਟਾਵਰ ਜੀ।
ਕੋਈ ਵੀ ਹੈ, ਇਹ ਰਿਹਾਇਸ਼ੀ ਇਲਾਕਾ ਹੈ। ਇੱਕ ਤਾਂ ਪੀਜੀਆਂ ਇੰਨੀਆਂ ਇੰਨੀਆਂ ਬਣੀਆਂ ਹੋਈਆਂ ਨੇ ਜੀ, ਹਵਾ ਵੈਸੇ ਹੀ ਨਹੀਂ ਕ੍ਰਾਸ ਹੁੰਦੀ। ਮੈਨੂੰ ਪਰਸੋਂ ਦੀ ਮੈਂ ਬਿਮਾਰ ਹਾਂ, ਮੈਨੂੰ ਸਾਹ ਦੀ ਇੰਨੀ ਪ੍ਰੋਬਲਮ ਹੋਈ ਹੈ ਔਰ ਮੇਰਾ ਬੀਪੀ ਇੰਨਾ ਘਟਦਾ ਵੱਧਦਾ, ਪਰ ਫਿਰ ਵੀ ਮੈਨੂੰ ਜੇ ਅੱਜ ਮੈਂ ਇਹਨਾਂ ਨਾਲ ਖੜੀ ਹਾਂ ਤਾਂ ਮੈਨੂੰ ਵੀ ਕੱਲ੍ਹ ਨੂੰ ਮੇਰੇ ਦੇ ਕੋਲ ਵੀ ਪੀਜੀਆਂ ਨੇ, ਉੱਥੇ ਵੀ ਲੱਗ ਸਕਦਾ। ਤਾਂ ਅਸੀਂ ਸਾਰੇ ਇਕੱਠੇ ਹੋ ਕੇ ਇਹ ਅਪੀਲ ਕਰਦੇ ਹਾਂ ਵੀ ਕਿਰਪਾ ਕਰਕੇ ਤੁਸੀਂ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਪਿੰਡ ਦੇ ਵਿੱਚ ਰਿਹਾਇਸ਼ੀ ਇਲਾਕਿਆਂ 'ਚ ਤਾਂ ਬਿਲਕੁਲ ਨਾ ਲਾਓ। ਗੌਰਮੈਂਟ ਨੂੰ ਵੀ ਅਸੀਂ ਇਹੀ ਕਹਿੰਦੇ, ਸਰਕਾਰ ਨੂੰ ਵੀ, ਵੀ ਤੁਸੀਂ ਬਾਹਰ ਜਿੱਥੇ ਮਰਜ਼ੀ ਲਾ ਲਓ ਵੀ, ਪਰ ਸਾਡੇ ਪਿੰਡ 'ਚ ਸਾਡੇ ਲਾਗ ਪਾਸ ਕਿਤੇ ਨਹੀਂ ਪੀਜੀ 'ਚ ਅਸੀਂ ਲੱਗਣ ਦੇਣਾ।
ਇੱਕ ਦੇਖਣ ਚ ਆਇਆ ਜੀ, ਪਿੰਡ ਪਿੰਡ ਚ ਪੀਜੀ ਬਣ ਰਹੇ, ਚਾਹੇ ਬਲੌਂਗੀ ਤੇ ਸ਼ਾਹੀ ਮਾਜਰਾ, ਉਹਦੇ ਲੈਂਡਲੋਰਡ ਆਪ ਖੁਦ ਬਾਹਰ ਰਹਿੰਦੇ ਆ, ਉਹ ਕਿਵੇਂ?
ਇਹ ਤਾਂ ਜੀ ਕੀ ਸਰਕਾਰ ਕਰ ਸਕਦੀ ਹੈ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੁਹਾਡੇ ਥਰੂ ਰਿਕੁਐਸਟ ਕਰ ਸਕਦੇ ਹਾਂ, ਧਰਨਾ ਲਾ ਸਕਦੇ ਹਾਂ, ਇਹਦੇ ਉੱਪਰ ਕੁਝ ਨਹੀਂ ਹੈ। ਤਾਂ ਸਰਕਾਰ ਨੂੰ ਚਾਹੀਦਾ ਹੈ। ਦੇਖੋ, 2008 ਤੋਂ ਬਾਅਦ ਕਾਰਪੋਰੇਸ਼ਨ ਚ ਆਇਆ ਪਿੰਡ, ਕਾਰਪੋਰੇਸ਼ਨ ਵਾਲਾ ਇੱਕ ਵੀ ਰੂਲ ਔਰ ਰੈਗੂਲੇਸ਼ਨ ਇਸ ਪਿੰਡ 'ਚ ਤੁਸੀਂ ਦਿਖਾ ਦਿਓ ਵੀ ਹੈ। ਬਿਲਡਿੰਗਾਂ ਬਣ ਰਹੀਆਂ ਨੇ, ਕੋਈ ਨਾਲੀਆਂ ਦਾ ਉਹ ਨਹੀਂ ਹੈ, ਕੋਈ ਸਫਾਈ ਦਾ ਉਹ ਨਹੀਂ ਹੈ। ਤੁਸੀਂ ਆ ਕੇ ਦੇਖਦੇ, ਬਿਜਲੀ ਦਾ ਬੁਰਾ ਹਾਲ ਹੈ, ਤਾਰਾਂ ਦਾ ਬੁਰਾ ਹਾਲ ਹੈ। ਜਿਹੜੇ ਪੀਜੀਆਂ ਵਾਲੇ ਨੇ, ਹੁਣ ਗਰਮੀ ਆ ਗਈ, ਕੱਟ ਲੱਗਣੇ ਸ਼ੁਰੂ ਹੋ ਜਾਣੇ। ਪੀਜੀਆਂ 'ਚ ਏਸੀ ਲੱਗੇ ਹੋਏ ਨੇ, ਬਿਜਲੀ ਦਾ ਲੋਡ ਜ਼ਿਆਦਾ, ਲੋਡ ਉਹ ਵਧਾਉਂਦੇ ਨਹੀਂ ਪੀਜੀਆਂ ਵਾਲੇ, ਉਹੀ ਮੀਟਰਾਂ ਤੇ ਉਹਨਾਂ ਦੇ ਲਾਈਟ ਚੱਲ ਰਹੀ ਹੈ, ਜਿਹਦਾ ਹਰਜਾਨਾ ਸਾਨੂੰ ਜਿਹੜੇ ਇੱਥੇ ਅਸੀਂ ਪੱਕੇ ਆਪਣੇ ਰਿਹਾਇਸ਼ੀ ਦੇ ਬੰਦੇ ਆ, ਇੱਥੇ ਦੇ ਬੰਦੇ ਆ, ਸਾਨੂੰ ਭੁਗਤਣਾ ਪੈਂਦਾ।